ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਧਰਤੀ ਦੀ ਘੁੰਮਣਾ ਹੌਲੀ ਕਰ ਰਿਹਾ ਚੀਨ ਦਾ ਇਹ ਵਿਸ਼ਾਲ ਡੈਮ। ਚੀਨ ਦਾ ਵਿਸ਼ਾਲ ਡੈਮ ਧਰਤੀ ਦੀ ਘੁੰਮਣ ਦੀ ਗਤੀ ਨੂੰ ਪ੍ਰਭਾਵਿਤ ਕਰ ਰਿਹਾ ਹੈ। ਇਸ ਸਬੰਧ ਕੁਝ ਵਿਗਿਆਨਿਕ ਸਬੂਤ ਵੀ ਸਾਹਮਣੇ ਆਏ ਹਨ। ਵਿਗਿਆਨੀਆਂ ਦਾ ਮੁਤਾਬਕ ਚੀਨ ਦੇ ਹੁਬੇਈ ਸੂਬੇ ਵਿੱਚ ਯਾਂਗਸੀ ਨਦੀ 'ਤੇ ਬਣੇ ਥ੍ਰੀ ਗੋਰਜ ਨਾਮ ਦੇ ਇੱਕ ਡੈਮ ਕਾਰਨ ਧਰਤੀ ਦੀ ਘੁੰਮਣ ਦੀ ਰਫ਼ਤਾਰ ਪ੍ਰਭਾਵਿਤ ਹੋ ਰਹੀ ਹੈ। ਚੀਨ ਦਾ ਇਹ ਡੈਮ ਦੁਨੀਆ ਦਾ ਸਭ ਤੋਂ ਵੱਡਾ ਡੈਮ ਹੈ ਅਤੇ ਇੱਥੇ ਵੱਡੇ ਪੱਧਰ 'ਤੇ ਬਿਜਲੀ ਵੀ ਪੈਦਾ ਹੁੰਦੀ ਹੈ। ਇਹ ਆਪਣੀ ਸ਼ਾਨਦਾਰ ਇੰਜੀਨੀਅਰਿੰਗ ਲਈ ਵੀ ਪੂਰੀ ਦੁਨੀਆ ਲਈ ਮਸ਼ਹੂਰ ਹੈ। ਇਸ ਡੈਮ ਨੂੰ ਬਣਾਉਣ ਲਈ ਦੋ ਦਹਾਕੇ ਲੱਗੇ ਤੇ ਫਿਰ ਦੋ ਹਜ਼ਾਰ ਬਾਰਾਂ ਵਿੱਚ ਪੂਰਾ ਹੋਇਆ। ਥ੍ਰੀ ਗੋਰਜ ਡੈਮ ਛਿਹੱਤਰ ਸੱਠ ਫੁੱਟ ਲੰਬਾ ਅਤੇ ਛੇ ਸੌ ਸੱਤ ਫੁੱਟ ਉੱਚਾ ਹੈ। ਇਸ ਤਰ੍ਹਾਂ ਇਹ ਦੁਨੀਆ ਦਾ ਸਭ ਤੋਂ ਵੱਡਾ ਡੈਮ ਹੈ। ਆਪਣੇ ਸਾਰੇ ਗੁਣਾਂ ਦੇ ਬਾਵਜੂਦ ਥ੍ਰੀ ਗੋਰਜ ਡੈਮ ਲਗਾਤਾਰ ਵਿਵਾਦਾਂ ਵਿੱਚ ਰਿਹਾ ਹੈ। ਇਹ ਬੰਨ੍ਹ ਨਾ ਸਿਰਫ਼ ਵਾਤਾਵਰਣ 'ਤੇ ਮਾੜਾ ਪ੍ਰਭਾਵ ਪਾ ਰਿਹਾ ਹੈ, ਸਗੋਂ ਸਮਾਜਿਕ ਮੁਸੀਬਤ ਦਾ ਕਾਰਨ ਵੀ ਬਣ ਗਿਆ ਹੈ। ਡੈਮ ਦੀ ਉਸਾਰੀ ਕਾਰਨ ਇੱਥੇ ਕਰੋੜਾਂ ਲੋਕਾਂ ਨੂੰ ਉੱਜੜਨਾ ਪਿਆ। ਇਸ ਤੋਂ ਇਲਾਵਾ ਛੇ ਸੌ ਬੱਤੀ ਵਰਗ ਕਿਲੋਮੀਟਰ ਜ਼ਮੀਨਾਂ ਹੜ੍ਹਾਂ ਵਿੱਚ ਪ੍ਰਭਾਵਿਤ ਹੋਈਆਂ ਹੈ। ਇਸ ਨੇ ਜੰਗਲੀ ਜੀਵਾਂ ਦੇ ਜੀਵਾਂ ਦੇ ਨਿਵਾਸ ਸਥਾਨਾਂ ਅਤੇ ਸਥਾਨਕ ਵਾਤਾਵਰਣ ਪ੍ਰਣਾਲੀਆਂ ਨੂੰ ਪ੍ਰਭਾਵਿਤ ਕੀਤਾ ਹੈ। ਥ੍ਰੀ ਗੋਰਜ ਡੈਮ ਧਰਤੀ ਦੇ ਘੁੰਮਣ-ਫਿਰਨ ਨੂੰ ਕਿਵੇਂ ਪ੍ਰਭਾਵਿਤ ਕਰ ਰਿਹਾ ਹੈ? ਦਰਅਸਲ ਇਸ ਨੂੰ ਲੈ ਕੇ ਲੰਬੇ ਸਮੇਂ ਤੋਂ ਸਵਾਲ ਉੱਠ ਰਹੇ ਹਨ। ਇਹ ਵਿਸ਼ਾ ਪਹਿਲੀ ਵਾਰ ਦੋ ਹਜ਼ਾਰ ਪੰਜ ਵਿੱਚ ਇੱਕ ਨਾਸਾ ਪੋਸਟ ਵਿੱਚ ਪ੍ਰਗਟ ਹੋਇਆ ਸੀ। ਨਾਸਾ ਦੇ ਗੋਡਾਰਡ ਸਪੇਸ ਫਲਾਈਟ ਸੈਂਟਰ ਵਿੱਚ ਭੂ-ਭੌਤਿਕ ਵਿਗਿਆਨੀ ਡਾਕਟਰ ਬੈਂਜਾਮਿਨ ਫੋਂਗ ਚਾਓ ਦੇ ਅਨੁਸਾਰ ਡੈਮ ਦੇ ਵਿਸ਼ਾਲ ਭੰਡਾਰ ਨੂੰ ਧਰਤੀ ਦੀ ਪੁੰਜ ਦੀ ਵੰਡ ਨੂੰ ਬਦਲਣ ਲਈ ਕਾਫ਼ੀ ਹੈ। ਧੰਨਵਾਦ।